ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ। ਰੰਜਿਸ਼ ਅਤੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਰੌਲਾ ਪਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਵੱਲੋਂ, ਤੇ ਦੂਸਰੇ ਪਾਸੇ ਅਰਸ਼ਦੀਪ ਸਿੰਘ ਕਲੇਰ ਹੁੱਬ ਹੁੱਬ ਕੇ ਬੋਲ ਰਹੇ ਨੇ ਕਿ ਕੋਈ ਵੀ ਤੱਥ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੂੰ ਨਹੀਂ ਮਿਲੇ, ਲੇਕਿਨ ਤਿੰਨਾਂ ਦਿਨਾਂ ਦੀ ਛਾਪੇਮਾਰੀ ਦੇ ਵਿੱਚ ਜਿਹੜਾ ਕੁਝ ਮਿਲਿਆ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੂੰ, ਉਹ ਦੋਸ਼ੀ ਕਰਾਰ ਦੇਣ ਵਿੱਚ Bikram Majithia ਨੂੰ ਕਾਫੀ ਹੈ। Bikram Majithia ਬਾਰੇ ਗੱਲਬਾਤ ਕਰਦੇ ਹਾਂ, ਕਿਵੇਂ ਕਸੂਤੇ ਫਸ ਗਏ ਨੇ Bikram Majithia। ਇੱਕ ਪਾਸੇ ਉਹਨਾਂ ਨੇ ਵੀਆਈਪੀ ਸਹੂਲਤਾਂ ਦੀ ਮੰਗ ਕੀਤੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਦਾਲਤ ਤੋਂ, ਲੇਕਿਨ ਉਧਰੋਂ ਵੀ ਜਿਹੜਾ ਹੈ ਮਾਮਲਾ ਮੁਲਤਵੀ ਹੋ ਗਿਆ ਹੈ। 22 ਜੁਲਾਈ ਨੂੰ ਪਤਾ ਲੱਗੇਗਾ ਵੀਆਈਪੀ ਸਹੂਲਤਾਂ ਮਿਲਣੀਆਂ ਨੇ ਜਾਂ ਨਹੀਂ ਮਿਲਣੀਆਂ। ਉਸ ਨੂੰ ਔਰੰਜ ਜਿਹੜੀ ਇਹ ਸੰਤਰੀ ਸਿਕਿਉਰਿਟੀ ਕਿਹਾ ਜਾਂਦਾ ਹੈ। ਲੇਕਿਨ ਪਹਿਲਾਂ ਗੁਹਾਰ ਲਗਾਈ ਗਈ Bikram Majithia ਅਤੇ ਉਸ ਦੀ ਧਰਮ ਪਤਨੀ ਵੱਲੋਂ ਕਿ ਵਿਜੀਲੈਂਸ ਦੀ ਜਿਹੜੀ ਛਾਪੇਮਾਰੀ ਪਹਿਲੇ ਦਿਨ ਕੀਤੀ ਗਈ, ਉਹ ਰੋਕ ਦਿੱਤੀ ਗਈ। ਅੱਧ ਵਿਚਕਾਰ ਛਾਪੇਮਾਰੀ ਛੱਡ ਕੇ ਵਾਪਸ ਆਪਣੇ ਦਫ਼ਤਰਾਂ ਦੇ ਵਿੱਚ ਆਉਣਾ ਪਿਆ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਲੇਕਿਨ ਫਿਰ ਦੁਬਾਰਾ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਨੇ ਜਿਹੜਾ ਹੈ ਦਰਵਾਜ਼ਾ ਖੜਕਾਇਆ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦਾ, ਤੇ ਉਸ ਤੋਂ ਬਾਅਦ ਪਰਮਿਸ਼ਨ ਮਿਲੀ। ਤੇ ਨਾਲ ਸੀ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਜਿਨ੍ਹਾਂ ਦੇ 3 ਦਿਨ ਤੋਂ ਹੁਣ ਬਿਲਕੁਲ ਬਿਆਨ ਨਹੀਂ ਆ ਰਿਹਾ। ਖਜ਼ਾਨਾ ਮਿਲਿਆ ਹੈ। ਮਾਮਲਾ ਹੈ 100 ਕਰੋੜ ਰੁਪਏ ਦੇ ਲੈਣ ਦੇਣ ਦਾ। ਇੱਕ ਪਾਸੇ 540 ਕਰੋੜ ਤੇ ਦੂਸਰੇ ਪਾਸੇ Bikram Majithia ਅਤੇ ਉਸ ਦੇ ਪਰਿਵਾਰ ਦੇ 8 ਬੈਂਕਾਂ ਦੇ ਵਿੱਚ 12 ਖਾਤੇ ਨੇ। ਉਹਨਾਂ 12 ਖਾਤਿਆਂ ਦੇ ਵਿੱਚ ਲਗਭਗ 100 ਕਰੋੜ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ। ਜਿਹੜੀਆਂ ਫਰਜ਼ੀ ਕੰਪਨੀਆਂ ਨੇ, ਯਾਨੀ ਕਿ ਜਿਹੜੀ ਕੰਪਨੀਆਂ ਨੇ ਉਹ ਫਰਜ਼ੀ ਨੇ, ਉਹਨਾਂ ਦੇ ਨਾਂ ਤੇ ਉਹਨਾਂ 12 ਖਾਤਿਆਂ ਦੇ ਵਿੱਚ ਅਲੱਗ-ਅਲੱਗ ਬੈਂਕਾਂ ਦੇ 8 ਖਾਤੇ ਨੇ ਤੇ ਉਹਨਾਂ ਦੇ ਵਿੱਚ 100 ਕਰੋੜ ਰੁਪਏ ਤੋਂ ਪਲੱਸ ਦਾ ਲੈਣ ਦੇਣ ਹੋਇਆ ਹੈ। ਤੇ ਦੂਸਰੇ ਪਾਸੇ ਮੁਲਾਂਕਣ ਯਾਨੀ ਕਿ ਐਵਾਲੂਏਸ਼ਨ ਕੀਤੀ ਜਾ ਰਹੀ ਹੈ। ਜਿਹੜੀ ਕਲੋਨੀ ਦੇ ਵਿੱਚ ਰਹਿ ਰਹੇ ਨੇ, ਜਿੱਥੇ ਜ਼ਮੀਨ ਹੈ, ਈਵਨ ਦੋ ਫਰਿੱਜ ਤੱਕ, ਏਸੀ ਤੱਕ ਵੀ ਗਿਣਿਆ ਜਾ ਰਿਹਾ ਹੈ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਤੇ Bikram Majithia ਦਾ ਬਾਹਰ ਆਉਣਾ ਮੁਸ਼ਕਲ ਇਸ ਕਰਕੇ ਹੋਵੇਗਾ ਕਿਉਂਕਿ ਉਸ ਤੋਂ ਬਾਅਦ ਵਾਰੀ ਹੈ ਈਡੀ ਦੀ, ਐਨਸੀਬੀ ਦੀ, ਐਨਆਈਏ ਦੀ, ਕਿਉਂਕਿ ਡੀਜੀਪੀ ਸਿਧਾਰਥ ਚਟੋਪਾਧਿਆਏ ਅਤੇ ਸਾਬਕਾ ਡਾਇਰੈਕਟਰ ਈਡੀ ਦੇ ਨਿਰੰਜਨ ਸਿੰਘ ਹੋਣਾਂ ਨੇ ਇਲਜ਼ਾਮ ਲਗਾਏ ਨੇ ਕਿ ਨਸ਼ੇ ਦੇ ਬਦਲੇ ਹਥਿਆਰ ਸਪਲਾਈ ਕੀਤੇ ਜਾਂਦੇ ਸੀ। ਐਨਆਈਏ ਵੀ ਆ ਸਕਦੀ ਹੈ, ਈਡੀ ਵੀ ਆ ਸਕਦੀ ਹੈ ਅਤੇ ਐਨਸੀਬੀ ਵੀ ਆ ਸਕਦੀ ਹੈ। ਇਹਨਾਂ ਤਿੰਨਾਂ ਏਜੰਸੀਆਂ ਵਿੱਚੋਂ ਇੱਕ ਏਜੰਸੀ ਵੱਡੇ ਪੱਧਰ ਤੇ ਜਿਹੜਾ ਹੈ ਜਾਂਚ ਕਰੇਗੀ Bikram Majithia ਦੀ, ਕਿਉਂਕਿ ਚਲਾਨ ਪੇਸ਼ ਕਰਨ ਲਈ ਲਗਭਗ ਹਾਲੇ ਡੇਢ ਮਹੀਨਾ, ਡੇਢ ਮਹੀਨਾ ਲੱਗ ਜਾਣਾ ਹੈ, ਕਿਉਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਜ਼ਰੂਰ ਦਾਇਰ ਕੀਤੀ ਹੋਈ ਹੈ ਵਿਰੁੱਧ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ। ਲੇਕਿਨ ਖਾਸ ਕਰਕੇ ਵੱਡੇ ਜਿਹੜੇ ਬੁੱਧੀਜੀਵੀ ਕਹਿ ਰਹੇ ਨੇ ਕਿ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਕਸੂਤੇ ਫਸਣਗੇ, ਰਾਹਤ ਮੁਸ਼ਕਲ ਮਿਲੇਗੀ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਮੋਹਾਲੀ ਦੇ ਨਿਚਲੀ ਅਦਾਲਤ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪੈ ਸਕਦਾ ਹੈ। ਉਹਨਾਂ ਕਿਹਾ ਕਿ ਇੱਕ ਵਾਰ ਜਦੋਂ Bikram Majithia ਦੀ ਈਡੀ ਵੱਲੋਂ ਪੁੱਛਗਿੱਛ ਕੀਤੀ ਗਈ ਸੀ ਜਾਇਦਾਦ ਦੇ ਮਾਮਲੇ ਨੂੰ ਲੈ ਕੇ, ਤੇ ਡੂੰਘੀ ਸਰਦੀ ਦੇ ਵਿੱਚ ਪਸੀਨੇ ਆ ਗਏ ਸੀ, ਤੇ ਬਾਹਰ ਆ ਕੇ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਈਡੀ ਨੇ ਤੁਹਾਨੂੰ ਕਿਹੜੇ ਸਵਾਲ ਜਵਾਬ ਪੁੱਛੇ ਨੇ, ਤਾਂ ਸਰਦੀ ਦੇ ਵਿੱਚ ਉਹਨਾਂ ਨੇ ਦੋ ਗਲਾਸ ਪਾਣੀ ਪੀਤੇ ਸੀ। ਉਸ ਤੋਂ ਬਾਅਦ ਜਾ ਕੇ ਕਿਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਲੇਕਿਨ ਇੱਧਰ ਵਿਜੀਲੈਂਸ ਨੇ ਨਵਾਂ ਹੀ ਜਿਹੜਾ ਹੈ ਮੋੜ ਇਸ ਮਾਮਲੇ ਵਿੱਚ ਲੈ ਕੇ ਜਿਹੜਾ ਲਿਆਂਦਾ ਗਿਆ ਹੈ, ਕਿਉਂਕਿ ਉਹਨਾਂ 12 ਖਾਤਿਆਂ ਦੇ ਵਿੱਚ 100 ਕਰੋੜ ਰੁਪਏ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ, ਉਹ ਵੀ ਫਰਜ਼ੀ ਕੰਪਨੀਆਂ। ਯਾਨੀ ਕਿ Bikram Majithia ਨੂੰ ਕਿਸੇ ਪਾਸੇ ਵੀ ਭੱਜਣ ਨਹੀਂ ਦੇਣਗੇ। ਸਾਰੇ ਰਸਤੇ Bikram Majithia ਦੇ ਬੰਦ ਹੋ ਰਹੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਪੱਖ ਤੋਂ ਕਨਸੋਆਂ ਆ ਰਹੀਆਂ ਸੀ, ਕਿਆਸ ਲਗਾਈਆਂ ਜਾ ਰਹੀਆਂ ਸੀ ਪੱਤਰਕਾਰਾਂ ਵੱਲੋਂ ਕਿ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾਣਗੇ Bikram Majithia ਦੇ ਨਾਲ ਮੁਲਾਕਾਤ ਕਰਨ ਦੇ ਲਈ। ਲੇਕਿਨ ਸੁਖਬੀਰ ਸਿੰਘ ਬਾਦਲ ਨਾਭਾ ਜ਼ਰੂਰ ਗਏ, ਉੱਥੇ ਕਿਸੇ ਦੇ ਘਰੇ ਕੋਈ ਡੈਥ ਹੋ ਗਈ ਸੀ, ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋ ਕੇ ਵਾਪਸ ਮੁੜ ਆਏ। ਮੁਨਾਸਿਬ ਨਹੀਂ ਸਮਝਿਆ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਇਸ ਕਰਕੇ ਚੁੱਪ ਨੇ ਕਿਉਂਕਿ ਜਿਹੜੇ ਹਿਸਾਬ ਨਾਲ ਵੱਡੇ ਪੱਧਰ ਤੇ ਇੱਕ ਪਾਸੇ Bikram Majithia ਜੇਲ੍ਹ ਦੇ ਵਿੱਚ ਬੈਠੇ ਹੋਏ ਨੇ ਤੇ ਦੂਸਰੇ ਪਾਸੇ ਵਿਜੀਲੈਂਸ ਨੇ ਆਪਣਾ ਡੰਗ ਤੇਜ਼ ਕਰ ਦਿੱਤਾ ਹੈ, ਆਪਣੀਆਂ ਛਾਪੇਮਾਰੀਆਂ ਤੇਜ਼ ਕਰ ਦਿੱਤੀਆਂ ਨੇ। ਯਾਨੀ ਕਿ ਹਰੇਕ ਚੀਜ਼ ਦੀ ਇਵੈਲੂਏਸ਼ਨ, ਪੰਜਾਬੀ ਚ ਮੁਲਾਂਕਣ ਕੀਤਾ ਜਾ ਰਿਹਾ ਹੈ। ਮੰਨ ਲਓ ਇੱਕ ਪੈਨ ਵੀ ਲਿਆ ਹੈ, ਉਹਦਾ ਵੀ ਮੁਲਾਂਕਣ ਕੀਤਾ ਜਾ ਰਿਹਾ ਹੈ, ਇਹ ਕਿਵੇਂ ਲਿਆ ਗਿਆ। ਇੱਕ ਪਾਸੇ ਔਰੰਜ ਸਿਕਿਉਰਿਟੀ ਦੀ ਨਾ ਕਰ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਭਗਵੰਤ ਮਾਨ ਨੇ ਕਿਹਾ ਇਹ ਹੁੰਦੇ ਸੀ, ਐਮਐਲਏ ਹੁੰਦੇ ਸੀ, ਮੰਤਰੀ ਹੁੰਦੇ ਸੀ, ਹੁਣ ਮੰਤਰੀ ਨਹੀਂ। ਹੁਣ ਇਹ ਵੀਆਈਪੀ ਦੀ ਸ਼੍ਰੇਣੀ ਦੇ ਵਿੱਚ ਨਹੀਂ ਆਉਂਦੇ। ਨਾ ਤੇ ਇਹਨਾਂ ਨੂੰ ਸਰ੍ਹਾਣਾ ਮਿਲੇਗਾ, ਨਾ ਬੈੱਡ ਮਿਲੇਗਾ, ਨਾ ਨੌਕਰ ਮਿਲਣਗੇ, ਨਾ ਏਸੀ ਮਿਲੇਗਾ, ਨਾ ਹੋਰ ਕੋਈ ਸਹੂਲਤ ਮਿਲੇਗੀ। ਜਿਹੜੀਆਂ ਆਮ ਕੈਦੀਆਂ ਨੂੰ ਸਹੂਲਤਾਂ ਮਿਲਦੀਆਂ ਨੇ, ਬੈਰਕਾਂ ਮਿਲਦੀਆਂ ਨੇ, ਉਹਨਾਂ ਦੇ ਵਿੱਚ ਰਹਿਣਾ ਪਵੇਗਾ, ਅਲੱਗ ਨਹੀਂ ਰੱਖਿਆ ਜਾਵੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਕਹਿ ਦਿੱਤਾ। ਤੇ ਦੂਸਰੇ ਪਾਸੇ ਉਹਨਾਂ 8 ਬੈਂਕਾਂ ਦੇ 12 ਖਾਤਿਆਂ ਤੇ 100 ਕਰੋੜ ਤੋਂ ਵੱਧ ਦਾ ਲੈਣ ਦੇਣ ਹੋਇਆ ਹੈ। ਇਸ ਨੂੰ ਲੈ ਕੇ ਹੋਰ ਵੀ ਮੁਸ਼ਕਲਾਂ ਵਧਣਗੀਆਂ। ਉਸ ਤੋਂ ਬਾਅਦ ਵਾਰੀ ਹੈ ਈਡੀ, ਐਨਸੀਬੀ ਜਾਂ ਐਨਆਈਏ ਦੀ। ਧੰਨਵਾਦ।